ਕੱਲ ਮੈਂ ਕਾਗਜ਼ ਭਰੇ ਬਹੁਤ ਵੱਡੀ ਗਿੰਦੀ ਦੇ ਵਿੱਚ ਲੋਗ ਉਮੜ ਕੇ ਸਾਡੇ ਨਾਲ ਕਾਗਜ਼ ਭਰਉਣ ਆਏ ਮੁਕਾਬਲੇ ਦੇ ਵਿੱਚ ਬੀਜੇਪੀ ਬਹੁਤ ਥੋੜੇ ਬੰਦੇ ਲਿਆ ਕੇ ਉਹ ਵੀ ਕਿਰਾਏ ਤੇ ਉੱਥੇ ਬਿਆਨ ਵੀ ਦਿੱਤੇ ਉਹਨਾਂ ਨੇ ਕਿ ਜੀ ਸਾਨੂੰ ਦਿਹਾੜੀ ਤੇ ਲਿਆਂਦਾ ਗਿਆ ਲੇਕਿਨ ਸਾਡੇ ਪਾਸ ਆਪਣੇ ਆਪ ਆਰਗੇਨਿਕ ਤੌਰ ਤੇ ਲੋਗ ਇੱਕ ਪਾਸੇ ਤੁਰ ਰਹੇ ਐ ਅੱਜ ਮੈਂ ਜਲੰਧਰ ਸ਼ਹਿਰ ਵਿੱਚ ਐ ਥਰੀ ਵੀਲਰ ਵਾਲਿਆਂ ਨੇ ਮੈਨੂੰ ਬੁਲਾ ਕੇ ਭਰੋਸਾ ਦਿੱਤਾ ਹੈ ਫਿਰ ਦੂਸਰੀ ਯੂਨੀਅਨ ਨੇ ਫਿਰ ਤੀਸਰੀ ਯੂਨੀਅਨ ਨੇ ਉਹਨਾਂ ਦਿਨੇ ਹਰ ਵਰਗ ਦੇ ਲੋਕ ਸਾਡੇ ਨਾਲ ਚੱਲ ਰਹੇ ਹੈ ਤੇ ਹੁਣ ਮੈਂ ਦੁਕਾਨਾਂ ਵਿੱਚ ਆਇਆ ਤਾਂ ਦੁਕਾਨਦਾਰ ਇਕੱਠੇ ਹੋ ਕੇ ਮੈਨੂੰ ਵਿਸ਼ਵਾਸ ਦਵਾ ਰਹੇ ਸੋ ਇੱਕ ਬਹੁਤ ਬੜੀ ਲਹਿਰ ਹੈ ਕਹਿੰਦੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ ਇੱਕ ਵੱਡੀ ਲਹਿਰ ਜਿਹੜੀ ਸ਼ਹਿਰ ਦੇ ਵਿੱਚ ਚੱਲ ਪਈ ਹੈ ਇਹ ਰਿੰਕੂ ਦਾ ਇੱਕ ਕੱਲ ਬਿਆਨ ਦਿੱਤਾ ਗਿਆ ਰਿੰਕੂ ਦਾ ਚਾਹ ਲੋਕ ਇਹ ਕਹਿ ਰਹੇ ਨੇ ਬਾਹਰ ਲੈ ਕੇ ਚਲੂੰਗੀ ਇਹ ਇੱਥੇ ਜਿੱਤਨ ਨਹੀਂ ਦਵਾਂਗੇ ਬਾਹਰਲਾ ਰਿੰਕੂ ਹੈ ਜਿਹੜਾ ਤਿੰਨ ਚਾਰ ਘਰ ਟੱਪ ਗਿਆ ਮੈਂ ਤਾਂ ਆਪਣੇ ਘਰ ਵਿੱਚ ਹੀ ਐ ਤੇ ਮੇਰੇ ਦਾਦੇ ਪਰਦਾਦੇ ਇੱਥੇ ਰਹਿੰਦੇ ਸੀ ਸਾਡੇ ਜਠੇਰੇ ਇੱਥੇ ਐ ਮੈਂ ਆਪਣੇ ਘਰ ਵਿੱਚ ਆਇਆ ਘਰ ਮੈਂ ਇੱਥੇ ਲੈ ਲਿਆ ਤੇ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਮੈਂ ਰਿੰਕੂ ਮੰਗੋ ਭੱਜਣ ਵਾਲਾ ਨਹੀਂ ਹੈ ਬੀਜੇ ਰੁਪਾਨੀ ਦਾ ਇੱਕ ਬਿਆਨ ਆਇਆ ਕਹਿੰਦੇ ਚੰਨੀ ਦਾ ਐਵੇਂ ਹੀ ਕਹੀ ਜਾਂਦੇ ਜੀਰੋ ਦੇ ਹਾਰ ਕੇ ਦਿਖਾਵਾਂਗੇ ਇਹਨਾਂ ਨੇ ਬੀਜੇ ਰੁਪਾਨੀ ਦੀ ਅੱਜ ਗੁਜਰਾਤ ਦੇ ਜੋ ਗੁਜਰਾਤ ਦੇ ਐਕਸਸ ਸੀਐਮ ਉਹਨੂੰ ਕਹੋ ਜੀ ਆਪਣਾ ਗੁਜਰਾਤ ਦਾ ਕੰਮ ਕਰ ਲਵੇ ਇੱਥੇ ਤੁਹਾਡੀ ਕੋਈ ਨਹੀਂ ਗੱਲ ਹੈ ਖੰਦੀ ਸਤਰੀਵਾਲ ਸਾਹਿਬ ਵੀ ਮੇਲ ਤੇ ਬਾਹਰ ਆਗੇ ਅੱਜ ਰੋਡ ਸ਼ੋਅ ਕਰ ਰਹੇ ਆ ਕਿੱਥੇ ਕਰ ਰਹੇ ਨੇ ਕਿੱਥੇ ਕਰ ਰਹੇ ਨੇ ਦਿੱਲੀ ਚ ਕਰਨ ਰੋਡ ਸ਼ੋਅ ਲੇਕਿਨ ਜਿਹੜੇ ਦਾਗ ਹੈ ਜੋ ਉਹਨਾਂ ਤੇ ਅਲੀਗੇਸ਼ਨ ਹੈ ਉਹ ਨਹੀਂ ਤੋਤੇ ਗਏ ਠੀਕ ਹੈ ਵੋਟਾਂ ਕਰਕੇ ਬਾਹਰ ਆ ਗਿਆ ਫੇਰ ਅੰਦਰ ਜਾਣਾ ਹੈ ਲੇਕਿਨ ਜੋ ਹਜ਼ਾਰਾਂ ਕਰੋੜ ਰੁਪਏ ਲੁੱਟਿਆ ਹੈ ਸੇਮ ਲੁੱਟ ਪੰਜਾਬ ਵਿੱਚ ਵੀ ਹੋਈ ਹੈ ਸ਼ਰਾਬ ਦੀ ਉਹਦਾ ਵੀ ਹਿਸਾਬ ਹੋਣਾ ਚਾਹੀਦਾ ਜਿਹੜਾ ਇੱਥੋਂ ਦੀ ਸਰਕਾਰ ਨੇ ਸ਼ਰਾਬ ਦੇ ਥੋਕ ਵਪਾਰ ਚ ਰਿਟੇਲ ਵਪਾਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਲੁੱਟ ਕੇ ਦਿੱਲੀ ਭੇਜਿਆ ਤੇ ਆਮ ਆਦਮੀ ਪਾਰਟੀ ਦੇ ਖਰਚੇ ਕਰ ਰਹੀ ਹੈ ਉਹਦਾ ਹਿਸਾਬ ਵੀ ਲਿਆ ਜਾਏਗਾ ਜਦੋਂ ਸਰ ਤੁਸੀਂ ਦਿੱਤੇ ਦਿਨੀ ਇੱਕ ਬਿਆਨ ਦਿੱਤਾ ਸੀ ਫੌਜ ਨੂੰ ਲੈ ਕੇ ਜਿਹਦੇ ਸੰਦਰਭ ਦੇ ਵਿੱਚ ਵੀਰ ਜੀ ਹੁਣ ਉਹ ਗੱਲ ਖਤਮ ਹੋ ਚੁੱਕਿਆ ਉਹ ਗੱਲ ਖਤਮ ਹੋ ਗਈ ਹੈ ਇੱਕ ਸੋਸ਼ਲ ਮੀਡੀਆ ਤੇ ਤੁਹਾਡੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਲੋਕ ਇਤਰਾਜ਼ ਕਰ ਰਹੇ ਨੇ ਕਿਹੜੀ ਗੱਲ ਹੈ ਜੀ ਬੀਬੀ ਜਗੀਰ ਕੌਰ ਬੀਬੀ ਕੀ ਕਰਦੀ ਹੈ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਤਰ੍ਹਾਂ ਉਹਨੂੰ ਕਿਸਰਤ ਝੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਵੱਡੀ ਭੈਣਾਂ ਮਾਂ ਦੇ ਲਗਾਉਂਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਰਿਸ਼ਤਾ ਹੈ ਅੱਛਾ ਕੱਲ ਨਾਮ ਜੱਗੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੂੰ ਪੂਰੀ ਰਾਤ ਭੱਜ ਭਾਗੇ ਦਫ਼ਤਰ ਚ ਕੱਢਣੀ ਪਈ ਐ ਇਸ ਨੂੰ ਐਫਐਸਓ ਨੂੰ ਕਿਦਾਂ ਮੈਂ ਨਹੀਂ ਦੇਖਿਆ ਉਹ ਉੱਥੇ ਦੀ ਗੱਲ ਉੱਥੇ ਦੀ ਆਪਾਂ ਜਲੰਧਰ ਵਿੱਚ ਕੰਸੈਂਟਰੇਟ ਕਰ ਰਹੇ ਤੇ ਸਹੀ ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਸ਼ੀਤਲੋਂਗਰਾਲ ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ ਤਾਂ ਕਿਉਂ ਕਿਉਂ ਜ਼ਮਾਨਤ ਲੈਣ ਗਿਆ ਕਿਉਂਕਿ ਅਸਲ ਦੇ ਵਿੱਚ ਕਿੰਗਪਿੰਨ ਉਹ ਹੈ ਕਿੰਗਪਿੰਨ ਰਿੰਕੂ ਹੈ ਇਹ ਪਿਛਲੇ 2 ਸਾਲ ਕਰਦੇ ਰਹੇ ਹੈ ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜਫੜਾਈ ਇਹ ਸਰਕਾਰ ਤੋਂ ਉਲਟ ਹੋ ਗਏ ਇੱਥੇ ਦੀ ਤੋਂ ਜਿਹੜੀ ਇਹਨਾਂ ਨੂੰ ਪਹਿਲਾਂ ਛਾੜੂ ਦੀ ਸ਼ਹਿ ਸੀਗੀ ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ ਇਹਨਾਂ ਨੂੰ ਛੇ ਦੇ ਨਾਲ ਤੇ ਨਸ਼ਾ ਦੜਾ ਸਟਾਰ ਲਾਟਰੀ ਸਿਸਟਮ ਚਲਾ ਰਹੀ ਸੀ ਉਹ ਜਦ ਹੁਣੇ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹ ਹੀ ਕਰਾ ਰਹੇ ਸੀ ਹੁਣ ਜਦ ਨਸ਼ਾ ਫੜ ਹੋਇਆ ਬੜੀ ਥੇ ਫੜ ਹੋਈ ਹੈ ਕਰੋਨਾ ਦਾ ਨਸ਼ਾ ਫੜ ਹੋਇਆ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਛੇ ਤੇ ਰੁਗਰਾ ਐਮ ਐਲ ਏ ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ ਇਹ ਹੀ ਕੰਮ ਕਰਾਉਂਦੇ ਆ ਤੇ ਅੱਜ ਕੱਲ ਇਹ ਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ ਐਮ ਐਲ ਏ ਉਸ ਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ ਮੈਂ ਇੱਥੇ ਗੜਾ ਸੱਟਾ ਨਹੀਂ ਚੱਲਣ ਦੇਣਾ ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ ਮੈਂ ਫੜੀਆਂ 3 ਬਿਲਰ ਆ ਰੇਡੀ ਵਾਲੇ ਤੋਂ ਪੈਸੇ ਨਹੀਂ ਲੈਣ ਦੇਣੇ ਮੈਂ ਫਰੋਤੀਆਂ ਨਹੀਂ ਲੈਣ ਦੇਣੀਆਂ ਜਿਹੜੀਆਂ ਚੈਨ ਸਨੇਚਿੰਗ ਜਿਹੜੀਆਂ ਮੁੰਡੀਆਂ ਖੋ ਰਹੀਆਂ ਮੈਂ ਇਹ ਨਹੀਂ ਹੋਣ ਦੇਣਾ ਕੰਮ ਮੈਂ ਇਹ ਲੜਾਈ ਲੜਨੀ ਮੈਂ ਕਹਿੰਦਾ ਕਿ ਅਗਰ ਚਰਨਜੀਤ ਚਰਨਜੀਤ ਕੋ ਪਰੂਫ ਹੈ ਕਿ ਇੱਥੇ ਮੈਂ ਤੇ ਐਫਆਈਆ ਲਾਂਚ ਕਰਵਾਦਾਂ ਮੈਂ ਨਸ਼ਾ ਕੰਮ ਕਰ ਰਹੇ ਹਾਂ ਬੀਰ ਜੀ ਐਫਆਈਆ ਤਾਂ ਹੋ ਗਈ ਤਾਂ ਹੀ ਤਾਂ ਸੀਤ ਲੁਗਰਾਲ ਭੱਜਿਆ ਉਹ ਫੋਰਡ ਵਿੱਚ ਘੁੰਮ ਰਿਹਾ ਤਾਂ ਫਿਰ ਇਹ ਕੌਣ ਹੈ ਇਹਨਾਂ ਦੀ ਸ਼ੈਤ ਹੀ ਇੱਥੇ ਹੋਇਆ ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰ ਆਹੀ ਚਲੋ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਮ ਬਿਗਦਾ ਥੈਂਕ ਯੂ